ਜਾਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਫੀਤਾ ਜੀ, ਆਏ ਹੋਏ ਸੱਜਣਾ ਦਾ ਹੱਥ ਜੋੜ ਕੇ ਸਵਾਗਤ ਕੀਤਾ ਜੀ, ਆਏ ਹੋਏ ਸੱਜਣਾ।
ਰਹੇ ਸਾਡੇ ਦਰਮਿਆਨ ਅੱਜ ਪਹੁੰਚੇ ਨੇ ਆਪਣੇ ਬਹੁਤ ਹੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੁੱਖ ਮਹਿਮਾਨ ਦੇ ਤੌਰ ਤੇ ਮਾਣਯੋਗ ਸਰਦਾਰ ਦਲਵੀਰ ਸਿੰਘ ਢਿੱਲੋਂ ਸਾਹਿਬ, Chairman Small Scale Industries Punjab, incharge CM office Dhuri.
Sat Sri ਅਕਾਲ, ਤੁਸੀਂ ਦੇਖ ਰਹੇ ਹੋ DDS News channel. ਪੰਜਾਬ ਸਿੱਖਿਆ ਕਾ੍ਂਤੀ ਤਹਿਤ ਸਮਾਗਮ ਪੀ.ਐਮ.ਸੀ੍ ਸਰਕਾਰੀ ਹਾਈ ਸਕੂਲ ਬਰੜਵਾਲ, ਪ੍ਰਾਇਮਰੀ ਸਕੂਲ ਪਿੰਡ ਭਲਵਾਨ, ਲਾਂਸ ਨਾਇਕ ਦਰਸ਼ਨ ਸਿੰਘ ਸਰਕਾਰੀ ਸੀਨੀਅਰ ਸਕੈਡਰੀ ਸਮਾਰਟ ਸਕੂਲ ਪਿੰਡ ਭਲਵਾਨ, ਸੰਗਰੂਰ ਵਿਖੇ ਪ੍ਰੋਗਰਾਮ ਹੋਏ। ਇਹ ਹਲਕਾ ਧੂਰੀ ਦੇ ਪ੍ਰੋਗਰਾਮ ਕੋਂਆਰਡੀਨੇਟਰ ਸਰਦਾਰ ਦਰਸ਼ਨ ਸਿੰਘ ਪਾਠਕ ਦੀ ਅਗਵਾਈ ਦੇ ਵਿੱਚ ਹੋਏ। ਇਸ ਵਿੱਚ ਮੁੱਖ ਮਹਿਮਾਨ ਵਜੋਂ ਸੁਰਦਾਰ ਦਲਵੀਰ ਸਿੰਘ ਢਿੱਲੋ, ਸੀਨੀਅਰ ਆਗੂ ਆਮ ਆਦਮੀ ਪਾਰਟੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਸੀਨੀਅਰ ਆਗੂ ਸਰਦਾਰ ਰਾਜਵੰਤ ਸਿੰਘ ਘੁੱਲੀ ਜੀ ਪਹੁੰਚੇ। ਪ੍ਰੋਗਰਾਮ ਨੂੰ ਲੈ ਕੇ ਬੱਚਿਆਂ ਅਤੇ ਉਹਨਾਂ ਦੇ ਮਾਤਾ-ਪਿਤਾ ਅਤੇ ਅਧਿਆਪਕਾਂ ਦੇ ਵਿੱਚ ਬਹੁਤ ਖੁਸ਼ੀ ਪਾਈ ਗਈ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ ਪੂਰੀ ਖਬਰ DDS news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਆਪਣੇ ਆਪ ਹੀ ਇੱਕ ਆਪਦੇ ਆਪ 'ਚ ਉੱਚਾ ਹੋ ਜਾਵੇਗਾ। ਉਹਨਾਂ ਦੇ ਕੀਤੇ ਗਏ ਉਪਰਾਲੇ ਦੇ ਲਈ ਹੀ ਅਸੀਂ ਵੀ ਅੱਜ ਉਹਨਾਂ ਦੇ ਨਾਲ ਹਾਂ, ਸਹਿਯੋਗੀ ਹਾਂ। ਅਸੀਂ ਮਾਨ ਸਾਹਿਬ ਦਾ ਸਤਿਕਾਰ ਕਰਦੇ ਹਾਂ ਕਿ ਉਹਨਾਂ ਨੇ ਅੱਜ ਕੱਲ੍ਹ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਾਂ ਲਾਉਂਦੇ ਤਾਂ ਹੈ ਬੱਚਿਆਂ ਨੂੰ, ਪਰ ਸਰਕਾਰੀ ਸਕੂਲਾਂ ਦੇ ਟੀਚਰ ਟੈਟ ਕੁਆਲੀਫਾਈ।
ਸੋ ਇਸੇ ਤਰ੍ਹਾਂ ਹੀ ਨੌਕਰੀਆਂ, ਡਿਵੈਲਪਮੈਂਟ, ਇੱਕ ਇੱਕ ਕੰਮ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਉਹ ਲੱਗੀ ਹੋਈ ਹੈ। ਸੋ ਆਓ ਆਪਾਂ ਸਾਰੇ ਰਲ ਕੇ ਮਾਨ ਸਾਹਿਬ ਨੂੰ, ਕੱਲ੍ਹ ਢਿੱਲੋਂ ਸਾਹਿਬ ਇੱਕ ਹੋਰ ਮੈਂ ਤੁਹਾਨੂੰ ਦਿਖਾਊਂਗਾ, ਰਾਖਾ ਏ ਪੰਜਾਬ ਸਾਡੇ।
ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਇਹਨਾਂ ਨੇ ਜਿਹੜੇ ਯਤਨ ਪੰਜਾਬ ਸਿੱਖਿਆ ਕ੍ਰਾਂਤੀ ਵਾਸਤੇ ਆਰੰਭੇ ਨੇ, ਪਿਛਲੇ ਸਮੇਂ ਦੇ ਵਿੱਚ ਜੋ ਗ੍ਰਾਂਟਾਂ ਆਈਆਂ, ਪਹਿਲਾਂ ਵੀ ਮੈਡਮ ਦੱਸ ਚੁੱਕੇ ਨੇ ਵੀ 15 ਲੱਖ ਦੀ ਗ੍ਰਾਂਟ ਆਈ ਸੀ, ਇਹ ਸ਼ੈੱਡ ਬਣਾਇਆ ਤੇ ਪਿੱਛੇ ਸਾਡੇ ਬਿਲਕੁਲ ਕੋਈ ਚਾਰ ਦੀਵਾਰੀ ਨਹੀਂ ਸੀ, ਪਸ਼ੂਆਂ ਦੀ ਐਂਟਰੀ ਹੁੰਦੀ ਸੀ, ਉਹ ਅਸੀਂ 4,15,000 ਦੇ ਵਿੱਚ ਚਾਰ ਦੀਵਾਰੀ ਬਣਾਈ ਹੈ। ਉਸ ਤੋਂ ਬਿਨਾਂ ਬਹੁਤ ਚਿਰਾਂ ਤੋਂ ਜਿਹੜੇ ਖਿਡਾਰੀ ਵੀਰ ਨੇ ਉਹ ਮੰਗ ਕਰ ਰਹੇ ਸੀ ਵੀ ਆਪਣੇ ਟਰੈਕ ਬਣਨਾ ਚਾਹੀਦਾ ਹੈ। ਸੋ ਅਸੀਂ 1,60,000 ਦੀ ਗ੍ਰਾਂਟ ਆਈ, ਉਹਦੇ 'ਚ ਅਸੀਂ ਇਹ ਟਰੈਕ 200 ਮੀਟਰ ਦਾ ਬਣਾਇਆ ਗਾ। ਸੋ ਪਿੰਡ ਦੇ ਵਿੱਚੋਂ ਬਹੁਤ ਬੀਬੀਆਂ ਭੈਣਾਂ ਨੇ ਵੀ ਸਾਨੂੰ ਕਿਹਾ ਵੀ ਅਸੀਂ ਸਵੇਰੇ ਸੈਰ ਕਰਨ ਆਉਂਦੇ ਹਾਂ, ਸਾਡਾ ਇਹ ਬਹੁਤ ਹੀ ਫਾਇਦਾ ਹੋਇਆ ਗਾ।
ਇਸ ਤੋਂ ਬਿਨਾ ਸਾਡਾ ਸਕੂਲ ਪੀ.ਐਮ. ਸ਼੍ਰੀ ਸਕੀਮ ਦੇ ਵਿੱਚ ਆ ਗਿਆ। ਉਹਦੇ ਅਧੀਨ ਸਾਨੂੰ ਰੋਬੋਟਿਕ ਲੈਬ ਵੀ ਆਈ ਹੈ, ਜਿਹਦਾ ਜਿਹੜਾ ਮਟੀਰੀਅਲ ਆ ਉਹ ਸਾਡੇ ਕੋਲ ਪਹੁੰਚ ਚੁੱਕਿਆ ਹੈਗਾ। NSQF lab ਆ ਜਿਹੜੀ, ਉਹ ਵੀ ਸਾਡੇ ਪਿੱਛੇ ਬਣ ਰਹੀ ਹੈ। ਇਸ ਤੋਂ ਬਿਨਾ ਲਾਇਬ੍ਰੇਰੀ ਦੀ ਗ੍ਰਾਂਟ ਆਈ ਹੈ, ਲਾਇਬ੍ਰੇਰੀ ਲਗਭਗ ਮੁਕੰਮਲ ਹੋਣ ਵਾਲੀ ਹੈ। ਸਾਡੀ ਜਿਹੜੀ ਲਾਇਬ੍ਰੇਰੀ ਹੈ, ਉਹਦੇ 'ਚ ਘੱਟੋ ਘੱਟ 1000 ਕਿਤਾਬ ਹੈ, ਜਿਹਨੂੰ ਬੱਚੇ ਸਮੇਂ-ਸਮੇਂ ਤੇ ਆਪਣੀਆਂ ਬੁੱਕਸ ਨੇ ਜਾਰੀ ਕਰਵਾ ਕੇ ਪੜ੍ਹਦੇ ਰਹਿੰਦੇ ਨੇ। ਇਸ ਸਾਲ ਅਸੀਂ ਨੌਵੀਂ ਦੇ ਜਿਹੜੇ ਵੀ ਬੱਚਿਆਂ ਨੇ ਵਧੀਆ ਨੰਬਰ ਲਏ ਹੋਏ ਸੀ, ਉਹਨਾਂ ਨੂੰ ਅਸੀਂ IIT Ropar ਵਿਖੇ ਉਹਨਾਂ ਦੀ ਯਾਤਰਾ ਕਰਵਾਈ ਤੇ ਜਿੱਥੋਂ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਸ ਤੋਂ ਬਿਨਾਂ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ, ਉੱਥੇ ਅਸੀਂ ਬੱਚਿਆਂ ਦਾ ਟੂਰ ਲੈ ਕੇ ਗਏ। ਉੱਥੋਂ ਵੀ ਬੱਚਿਆਂ ਨੇ ਨਵੀਆਂ-ਨਵੀਆਂ ਗੱਲਾਂ ਫਸਲਾਂ ਬਾਰੇ, ਫਲਦਾਰ ਬੂਟਿਆਂ ਬਾਰੇ ਗ੍ਰਹਿਣ ਕੀਤੀਆਂ ਨੇਗੀਆਂ। ਇਸ ਤੋਂ ਬਿਨਾਂ ਐਕਸਕਰਸ਼ਨ ਟ੍ਰਿਪ ਲਗਭਗ 6ਵੀਂ ਤੋਂ 10ਵੀਂ ਜਮਾਤ ਤੱਕ ਦੇ ਅਸੀਂ ਬੱਚਿਆਂ ਦੇ ਵੱਖ-ਵੱਖ ਥਾਵਾਂ ਤੇ, ਇਤਿਹਾਸਕ ਥਾਵਾਂ ਤੇ ਟੂਰ ਲੈ ਕੇ ਗਏ ਹਾਂ, ਜਿੱਥੋਂ ਬੱਚਿਆਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋਇਆ। ਇਸ ਤੋਂ ਬਿਨਾਂ ਪੀ.ਐਮ. ਸ਼੍ਰੀ ਸਕੀਮ ਦੇ ਵਿੱਚ ਇੱਕ ਐਕਸਚੇਂਜ ਪ੍ਰੋਗਰਾਮ ਆਇਆ ਸੀਗਾ, ਜਿਸ ਦੇ ਅਧੀਨ ਅਸੀਂ ਭਵਾਨੀਗੜ੍ਹ ਤੇ ਈਨਾ ਬਾਜਵਾ ਸਕੂਲਾਂ ਦੇ ਵਿੱਚ
ਮੈਂ ਇੱਕ ਕਾਂਗਰਸੀ ਬੰਦੇ ਨੇ ਇੱਕ ਬਹੁਤ ਵੱਡੀ ਗੱਲ ਕਹੀ ਕਿ ਜਿਹੜਾ ਤੁਸੀਂ ਨਸ਼ਿਆਂ ਦੇ ਮਗਰ ਪਏ ਹੋ, ਤੁਹਾਡੀ ਸਰਕਾਰ ਦੁਬਾਰੇ ਆਊਗੀ, ਕਿਉਂਕਿ ਹਰ ਮਾਂ, ਹਰ ਭੈਣ ਤੁਹਾਨੂੰ ਅਸੀਸ ਦੇਊਗੀ, ਜਿਹਦਾ ਭਰਾ ਨਸ਼ੇ ਤੋਂ ਬਚੂਗਾ ਤੇ ਜਿਸ ਮਾਂ ਦਾ ਪੁੱਤ ਨਸ਼ੇ ਤੋਂ ਬਚੂਗਾ। ਬਹੁਤ ਵੱਡੀ ਗੱਲ ਹੈ ਜੀ, ਮੇਰੇ ਸਾਰੇ ਸਤਿਕਾਰਯੋਗ ਬੈਠੇ ਹੋ, ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਨਸ਼ਿਆਂ ਨੂੰ ਜੜ੍ਹਾਂ ਚੋਂ ਖਤਮ ਕਰਨਾ ਪਊਗਾ। ਉਹ ਸਾਡੀ ਸਰਕਾਰ ਇੱਕ ਇੱਕ ਕਰਕੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਰਹੀ ਹੈ। ਔਰ ਬਹੁਤ ਇਹ ਵੀ ਕਹਿੰਦੇ ਨੇ ਸਾਡੇ ਕੋਲ ਆ ਕੇ ਕਿ ਅਸੀਂ ਅੱਗੇ ਤੋਂ ਨਹੀਂ ਕਰਾਂਗੇ, ਇੱਕ ਵਾਰ ਮਾਫੀ ਦਿਓ। ਕਿਸੇ ਨੂੰ ਨਹੀਂ।
ਸਾਰਾ ਸਟਾਫ, ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਦਿਨ ਤੋਂ ਸਾਡੇ ਹਾਈ ਸਕੂਲ ਦੇ ਹੈੱਡਮਾਸਟਰ ਕਮਲਜੀਤ ਜੀ ਆਏ ਹਨ, ਜਦੋਂ ਵੀ ਕੋਈ ਸਕੂਲ ਦਾ ਕੰਮ ਹੁੰਦਾ ਹੈ ਤਾਂ ਸਾਡੀ ਗ੍ਰਾਮ ਪੰਚਾਇਤ ਨੂੰ ਬੁਲਾ ਕੇ ਪਹਿਲਾਂ ਸਾਡੇ ਨਾਲ ਰਾਇ ਕਰਦੇ ਹਨ। ਔਰ ਇਹਨਾਂ ਨੇ ਬੜੇ ਉੱਦਮ ਨਾਲ ਸਕੂਲ ਦੇ ਚਾਰ ਦੀਵਾਰੀ, ਗਰਾਊਂਡ ਜੋ
ਤੇ BLO ਸਾਹਿਬ ਵਿਪਨ ਗਰਗ ਜੀ, ਸਾਡੇ ਨਗਰ ਦੀਆਂ ਦੋਵੇਂ ਪੰਚਾਇਤਾਂ ਸਰਪੰਚ ਕਰਮਜੀਤ ਸਿੰਘ, ਸਰਪੰਚ ਮੈਡਮ ਅਮਨਦੀਪ ਕੌਰ ਤੇ ਹੋਰ ਵੀ ਮੇਰੇ ਨਗਰ ਦੇ ਪਤਵੰਤੇ ਸੱਜਣ, ਸਕੂਲ ਦੀ ਸਮੁੱਚੀ ਮੈਨੇਜਮੈਂਟ ਕਮੇਟੀ, ਇੱਥੋਂ ਦਾ ਸਮੁੱਚਾ ਸਟਾਫ, ਬਹੁਤ ਹੀ ਪਿਆਰੇ ਬੱਚੇ, ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਅੱਜ ਆਪਣੇ ਸਕੂਲ ਦੀ ਦਿੱਖ ਦੇਖ ਰਹੇ ਹਾਂ, ਬਹੁਤ ਹੀ ਸਤਿਕਾਰਯੋਗ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, MLA ਤੇ ਮੁੱਖ ਮੰਤਰੀ ਪੰਜਾਬ ਸਰਕਾਰ।
ਪੀ.ਐਮ.ਸੀ੍ ਸਕੂਲ ਸਰਕਾਰੀ ਹਾਈ ਸਕੂਲ ਬਰੜਵਾਲ ਵਿੱਚ ਪਹੁੰਚੇ ਹੋਏ ਸਾਡੇ ਮੁੱਖ ਮਹਿਮਾਨ ਬਹੁਤ ਹੀ ਸਤਿਕਾਰਯੋਗ ਸਰਦਾਰ ਰਾਜਵਿੰਦਰ ਸਿੰਘ ਘੁੱਲੀ ਜੀ, ਇੰਚਾਰਜ CM camp office Dhuri, ਨਾਲ ਪਹੁੰਚੇ ਹੋਏ ਦਲਵੀਰ ਸਿੰਘ ਢਿੱਲੋਂ ਜੀ, ਇੰਚਾਰਜ CM camp office Dhuri ਤੋਂ ਜੀ, ਸਤਿੰਦਰ ਸਿੰਘ ਚੱਠਾ ਜੀ, ਜੋ ਪ੍ਰਧਾਨ FC union ਤੋਂ ਹੈ ਜੀ, ਅਸ਼ੋਕ ਕੁਮਾਰ ਲੱਖਾ ਜੀ, ਗਊਸ਼ਾਲਾ ਕਮਿਸ਼ਨ ਦੇ ਚੇਅਰਮੈਨ, ਦਰਸ਼ਨ ਸਿੰਘ ਪਾਠਕ ਜੀ, ਜੋ ਐਜੂਕੇਸ਼ਨ
ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਸਰਦਾਰ ਦਰਸ਼ਨ ਸਿੰਘ ਜੀ ਪਾਠਕ, ਸਰਦਾਰ ਦਲਵੀਰ ਸਿੰਘ ਜੀ ਢਿੱਲੋਂ, ਸਰਦਾਰ ਰਮਨਦੀਪ ਸਿੰਘ ਜੀ ਜਵੰਦਾ ਜੀ, ਸਰਦਾਰ ਪਾਲਾ ਸਿੰਘ ਜੀ ਤੇ ਸਾਡੇ ਪਿੰਡ ਦੀ ਸਮੁੱਚੀ ਪੰਚਾਇਤ, ਸਰਪੰਚ ਸਾਹਿਬ ਸਰਦਾਰ ਕਰਮਜੀਤ ਸਿੰਘ ਜੀ, ਮੈਡਮ ਅਮਨਦੀਪ ਕੌਰ ਜੀ, ਸਾਡੇ ਸਾਬਕਾ ਸਰਪੰਚ ਸਰਦਾਰ ਸ਼੍ਰੀ ਸੰਭੂ ਅਤਰੀ ਜੀ, ਸਮੁੱਚੀ ਸਕੂਲ ਮੈਨੇਜਮੈਂਟ ਕਮੇਟੀ ਅਤੇ ਮਾਪੇ, ਮੈਂ ਸਾਰਿਆਂ ਦਾ ਪੀ.ਐਮ.ਸੀ੍ ਸਰਕਾਰੀ ਹਾਈ ਸਕੂਲ ਬਰੜਵਾਲ ਵਿਖੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਹਾਂ, ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆ ਕੇ ਆਪਣੀ ਹਾਜ਼ਰੀ ਭਰੀ ਹੈ। ਮੈਂ ਨਾਲ ਹੀ ਧੰਨਵਾਦ ਕਰਦਾ ਸਾਡੇ BNO ਸ਼੍ਰੀ ਵਿਪਨ ਕੁਮਾਰ ਜੀ ਗਰਗ, ਜਿਨ੍ਹਾਂ ਦੀ ਯੋਗ ਅਗਵਾਈ ਹੇਠਾਂ ਅਸੀਂ ਇਹ ਕੰਮ ਕਰ ਸਕੇ ਹਾਂ। ਮੈਂ ਧੰਨਵਾਦ ਕਰਦਾ ਸਾਡੇ BNO ਸਰਦਾਰ ਪਰਮਜੀਤ ਸਿੰਘ ਜੀ ਕੈਂਥ, ਇਹ ਵੀ ਸਾਨੂੰ ਸਮੇਂ ਤੇ ਸਹਿਯੋਗ ਦਿੰਦੇ ਰਹਿੰਦੇ ਨੇ। ਮੈਂ ਧੰਨਵਾਦ ਕਰਦਾ ਸਰਦਾਰ
ਦਲਵੀਰ ਸਿੰਘ ਜੀ ਢਿੱਲੋਂ, ਰਾਜਵੰਤ ਸਿੰਘ ਜੀ ਘੁੱਲੀ, ਦਰਸ਼ਨ ਸਿੰਘ ਜੀ ਪਾਠਕ, ਹਰਪ੍ਰੀਤ ਸਿੰਘ ਜੀ ਭਲਵਾਨ, ਗੁਰਚਰਨ ਸਿੰਘ ਜੀ, ਇਸ ਸਟੇਜ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਤੇ ਜੀਓ ਆਇਆਂ ਕਹਿੰਦੇ ਆ, ਧੰਨਵਾਦ ਵੀ ਕਰਦੇ ਆ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਇਹ ਸਾਡੇ ਦੁਆਰਾ ਕੀਤੀ ਗਈਆਂ ਤਿਆਰੀਆਂ ਦੇ ਵਿੱਚ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਗਾਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਸਟੇਜ ਤੋਂ ਤੁਹਾਨੂੰ ਦੁਬਾਰਾ ਫੇਰ ਇੱਕ ਵਾਰੀ ਜੀਓ ਆਇਆਂ ਕਹਿੰਦੇ ਆ। ਸਾਡੇ ਸਕੂਲ ਦੇ ਇੰਚਾਰਜ ਮੈਡਮ ਨਿਸ਼ਾ ਨਾਰੰਗ ਜੀ ਵੱਲੋਂ, ਸਮੂਹ ਸਟਾਫ ਵੱਲੋਂ ਤੇ ਬੱਚਿਆਂ ਵੱਲੋਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਤੇ ਜੀਓ ਆਇਆਂ।
ਕਿ ਤੁਸੀਂ ਆਪਣੇ ਬਹੁਤ ਹੀ ਰੁਝੇਵਿਆਂ ਭਰੇ ਜੀਵਨ ਵਿੱਚੋਂ ਸਾਨੂੰ ਟਾਈਮ ਦਿੱਤਾ ਹੈ, ਜਿੱਥੇ ਅਸੀਂ ਇੱਕ ਨਵੀਂ ਲਹਿਰ, ਨਵੀਂ ਸੋਚ ਅਤੇ ਨਵੇਂ ਜੋਸ਼ ਨਾਲ ਅਗਾਂਹ ਵਧ ਰਹੇ ਹਾਂ। ਇਹ ਸਿਰਫ ਆਪਣੇ ਸੁਚੇਤ, ਵੈਰੀ ਐਕਟਿਵ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਸਾਰੇ ਪ੍ਰੋਗਰਾਮ ਪੂਰੇ ਪੰਜਾਬ ਵਿੱਚ 341 ਸਕੂਲਾਂ ਵਿੱਚ ਚੱਲ ਰਹੇ ਨੇ ਸਮੇਂ-ਸਮੇਂ ਤੇ ਅਲੱਗ-ਅਲੱਗ ਮਿਤੀਆਂ ਦੇ ਉੱਪਰ। ਤੇ ਉਸ ਦੇ ਵਿੱਚ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਲਾਂਸ ਨਾਇਕ ਦਰਸ਼ਨ ਸਿੰਘ ਸਰਕਾਰੀ ਸੀਨੀਅਰ
ਬਹੁਤ ਹੀ ਆਦਰ ਅਤੇ ਸਤਿਕਾਰ ਦੇ ਪਾਤਰ ਸਾਡੇ ਮੁੱਖ ਮਹਿਮਾਨ ਸਰਦਾਰ ਦਲਵੀਰ ਸਿੰਘ ਜੀ ਢਿੱਲੋਂ, ਸਰਦਾਰ ਰਾਜਵੰਤ ਸਿੰਘ ਘੁੱਲੀ ਜੀ, ਸ਼੍ਰੀ ਦਰਸ਼ਨ ਸਿੰਘ ਪਾਠਕ, ਬਲਾਕ ਪ੍ਰੈਜ਼ੀਡੈਂਟ ਸਰਦਾਰ ਗੁਰਚਰਨ ਸਿੰਘ ਜੀ, ਸਰਦਾਰ ਹਰਪ੍ਰੀਤ ਸਿੰਘ ਸਿੱਖਿਆ ਮੈਂਬਰ, ਸਾਡੇ ਹੀ ਵਿਭਾਗ ਤੋਂ ਆਏ ਸਰਦਾਰ ਸੁਖਦੀਪ ਸਿੰਘ ਜੀ, ਸਾਡੇ ਸੰਸਥਾ ਦੇ ਸਾਬਕਾ ਪ੍ਰਿੰਸੀਪਲ ਸਰਦਾਰ ਯਾਦਵਿੰਦਰ ਸਿੰਘ ਜੀ, ਪਿੰਡ ਦੇ ਸਰਪੰਚ ਸਰਦਾਰ ਭਗਵਾਨ ਸਿੰਘ ਜੀ, ਚੇਅਰਮੈਨ ਸਾਹਿਬ SMC, panchayat member ਤੇ ਹੋਰ SMC member, ਮੈਂ ਆਪ ਜੀ ਦਾ ਸਾਡੇ ਸਕੂਲ ਦੇ ਵਿਹੜੇ ਵਿੱਚ ਅੱਜ ਦੇ ਵੱਡੇ ਦਿਨ ਤੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤੁਹਾਡੀ ਸਭ ਦੀ ਹਾਜ਼ਰੀ ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ। ਅੱਜ ਅਸੀਂ ਇੱਥੇ ਸੰਸਥਾ ਵਿੱਚ ਕੀਤੇ ਗਏ ਵੱਖ-ਵੱਖ ਕੰਮਾਂ ਦੇ ਉਦਘਾਟਨੀ ਸਮਾਰੋਹ ਲਈ ਇਕੱਠੇ ਹੋਏ ਹਾਂ। ਕਿਸੇ ਸਕੂਲ ਦੀ ਇਮਾਰਤ ਦੀ ਉਹ ਥਾਂ ਹੈ ਜਿੱਥੇ ਬੱਚਿਆਂ ਦੇ ਸੁਪਨੇ ਅਸਲ ਆਕਾਰ ਲੈਂਦੇ ਨੇ, ਤਾਂ ਇਸ ਦੇ ਲਈ ਇਸ ਇਮਾਰਤ ਦਾ ਸੁਰੱਖਿਅਤ ਅਤੇ ਸੁੰਦਰ ਹੋਣਾ ਬਹੁਤ ਜ਼ਰੂਰੀ ਚੀਜ਼ ਹੈ। ਅਸੀਂ ਧੰਨਵਾਦੀ ਹਾਂ ਮਾਨ ਸਾਹਿਬ ਦੇ, ਜਿਨ੍ਹਾਂ ਨੇ ਇਸ ਸੋਚ ਨੂੰ ਪਹਿਰਾ ਦਿੱਤਾ ਅਤੇ ਸਾਨੂੰ ਉਹਦੇ ਲਈ ਗ੍ਰਾਂਟਾਂ ਰਿਲੀਜ਼ ਕੀਤੀਆਂ। ਸਾਨੂੰ ਗ੍ਰਾਂਟ ਮਿਲੀ ਸਕੂਲ ਦੀ ਚਾਰ ਦੀਵਾਰੀ ਲਈ, ਜਿਹਨੂੰ ਅਸੀਂ ਚਾਰ ਦੀਵਾਰੀ ਕੰਪਲੀਟ ਕੀਤੀ, ਜਿਹਦੇ ਨਾਲ ਬੱਚਿਆਂ ਦਾ ਥੋੜ੍ਹਾ ਜਿਹਾ ਮਾਹੌਲ ਜਿਹੜਾ ਹੈ ਉਹ ਸੁਰੱਖਿਅਤ ਹੋਇਆ, ਜਿਹੜੀ ਕਿ ਚਾਰ ਦੀਵਾਰੀ ਪਹਿਲਾਂ ਸਾਡੀ ਅਧੂਰੀ ਸੀ ਅਤੇ ਸਾਨੂੰ ਡਰ ਲੱਗਿਆ ਰਹਿੰਦਾ ਸੀ ਪਿੱਛੋਂ, ਬਟ ਉਹ ਚਾਰ ਦੀਵਾਰੀ ਕੰਪਲੀਟ ਹੋ ਗਈ। ਸਾਡੇ ਬੱਚੇ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰਦੇ ਨੇ। ਇਹਦੇ ਨਾਲ ਹੀ ਸਕੂਲ ਦੀ ਦਿੱਖ ਸੁਧਾਰਨ ਲਈ ਸਾਨੂੰ ਰਿਪੇਅਰ ਅਤੇ ਮੇਨਟੇਨੈਂਸ ਦੀ ਗ੍ਰਾਂਟ ਮਿਲੀ, ਜਿਹਦੇ ਨਾਲ ਤੁਹਾਡੇ ਸਾਹਮਣੇ ਦਿੱਤੇ 6 ਕਮਰੇ ਅਸੀਂ ਉੱਪਰ ਚੱਕੇ ਨੇ ਤਾਂ ਇਹਨਾਂ ਦੀ ਦਿੱਖ ਨੂੰ ਬਹੁਤ ਸੁੰਦਰ ਬਣਾਉਣ ਲਈ ਅਸੀਂ ਪੱਥਰ ਲਗਵਾਏ ਨੇ।
ਇਸ ਕੰਮ ਦੇ ਵਿੱਚ ਸਰਕਾਰ ਦੀਆਂ ਗ੍ਰਾਂਟਾਂ ਤੋਂ ਇਲਾਵਾ ਸਾਡੇ ਸਟਾਫ ਨੇ ਬਹੁਤ ਹੀ ਤਨਦੇਹੀ ਨਾਲ ਕੰਮ ਕੀਤਾ ਹੈ। ਕੋਈ ਵੀ ਜਦੋਂ ਗ੍ਰਾਂਟ ਰਿਲੀਜ਼ ਹੁੰਦੀ ਹੈ ਤਾਂ ਉਹਨੂੰ ਸਿਰਫ ਪੈਸੇ ਦੀ ਹੀ ਲੋੜ ਨਹੀਂ ਹੁੰਦੀ, ਬਲਕਿ ਉਹਦੇ ਵਿੱਚ ਹਿਊਮਨ ਲੇਬਰ ਵੀ ਬਹੁਤ ਲੱਗਦੀ ਹੈ। ਬਟ ਸਾਡੇ ਸਟਾਫ ਨੇ ਇਸ ਕੰਮ ਲਈ ਪੂਰੀ ਤਨਦੇਹੀ ਨਾਲ ਕੰਮ ਕੀਤਾ ਹੈ। ਜਿਹੜਾ ਅੱਜ ਅਸੀਂ ਫੰਕਸ਼ਨ ਤੁਹਾਡੇ ਸਾਹਮਣੇ ਅਰੇਂਜ ਕੀਤਾ ਹੈ, ਇਸ ਦੇ ਲਈ ਵੀ ਸਾਡੇ ਸਟਾਫ ਨੇ ਸਕੂਲ ਤੋਂ ਬਾਅਦ ਵੀ, ਛੁੱਟੀ ਵਾਲੇ ਦਿਨ ਵੀ, ਰਾਤ ਰਾਤ ਤੱਕ ਕੰਮ ਕੀਤਾ ਹੈ। ਈਵਨ ਰਾਤ ਦੇ 12 ਵਜੇ ਵੀ ਇੱਕ ਦਿਨ ਮੇਰਾ ਸਟਾਫ ਪੂਰੇ ਸਕੂਲ ਦੇ ਵਿੱਚ ਹਾਜ਼ਰ ਸੀ। ਮੈਂ ਬਹੁਤ ਹੀ ਧੰਨਵਾਦੀ ਹਾਂ ਆਪਣੇ ਇਹੋ ਜਿਹੇ ਡੈਡੀਕੇਟਿਡ ਸਟਾਫ ਲਈ ਤੇ ਬਹੁਤ ਹੀ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇਹੋ ਜਿਹੇ ਸਟਾਫ ਦੇ ਨਾਲ ਕੰਮ ਕਰ ਰਹੀ ਹਾਂ, ਜਿੱਥੇ ਮੈਨੂੰ ਕੰਮ ਲਈ ਸਿਰਫ ਇੱਕ ਵਾਰ ਕਹਿਣਾ ਹੀ ਪੈਂਦਾ ਤਾਂ ਉਹ ਕੰਮ ਹੋ ਜਾਂਦਾ ਹੈ। ਆਪਾਂ ਬਹੁਤ ਹੀ ਧੰਨਵਾਦੀ ਹਾਂ ਮਾਨ ਸਰਕਾਰ ਦੇ ਤੇ ਸਿੱਖਿਆ ਮੰਤਰੀ ਦੇ, ਸ੍ਰੀ ਹਰਜੋਤ ਸਿੰਘ ਬੈਂਸ ਜੀ।
ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਸਕੂਲਾਂ ਵੱਲ ਇੰਨਾ ਧਿਆਨ ਦਿੱਤਾ। ਪਹਿਲਾਂ ਸਰਕਾਰਾਂ 10 ਲੱਖ, 20 ਲੱਖ ਗ੍ਰਾਂਟ ਆਉਂਦੀ ਸੀ, ਅੱਜ ਕੱਲ੍ਹ ਇਹਨਾਂ ਸਰਕਾਰਾਂ ਨੇ ਸਕੂਲਾਂ ਨੂੰ 40-40 ਲੱਖ ਰੁਪਏ ਦੀਆਂ ਗ੍ਰਾਂਟਾਂ ਆ ਰਹੀਆਂ ਨੇ, 40-40 ਲੱਖ ਰੁਪਏ ਦੀਆਂ। ਇਸ ਸਕੂਲ ਨੂੰ ਸਕੂਲ ਆਫ ਹੈਪੀਨੈਸ ਦੇ ਤਹਿਤ 40 ਲੱਖ ਦੀ ਗ੍ਰਾਂਟ ਦੀ ਪਹਿਲੀ ਕਿਸ਼ਤ 10 ਲੱਖ ਰੁਪਏ ਆ ਚੁੱਕੀ ਹੈ ਤੇ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਵਾਉਣਾ ਹੈ, ਮੰਤਰੀ ਸਾਹਿਬ ਨੂੰ ਤੇ ਨਾਲ ਹੀ ਉਹਨਾਂ ਦੇ ਆਉਣਾ ਸੀ ਸਰਦਾਰ ਰਾਜਵੰਤ ਸਿੰਘ ਘੁੱਲੀ ਸਾਹਿਬ ਨੇ, ਜਿਹੜੇ ਕਿ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ ਤੇ ਮੁੱਖ ਮੰਤਰੀ ਦਫ਼ਤਰ ਦੇ ਇੰਚਾਰਜ ਨੇ। ਮੈਂ ਬੇਨਤੀ ਕਰਦਾ ਜਿੰਨੇ ਵੀ ਸਤਿਕਾਰਯੋਗ ਟੀਚਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਆਪਣੇ ਸਨਮਾਨਯੋਗ, ਸਤਿਕਾਰਯੋਗ, ਸਤਿਕਾਰਤ
ਵਿੱਦਿਆ ਦੇ ਰਾਹ ਦੇ ਉੱਤੇ ਅੱਗੇ ਵਧਣਾ ਪੈਣਾ। ਤੁਹਾਡੀ ਸਰਕਾਰ ਇਹਨਾਂ ਬੱਚਿਆਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਨ ਦੀ ਵੀ ਕੋਸ਼ਿਸ਼ ਕਰ ਰਹੀ ਆ। ਹਰ ਹੀਲੇ ਉਹ ਦੇਵਾਂਗੇ ਔਰ ਤੁਹਾਡੇ ਹਸਪਤਾਲ ਚੰਗੇ ਬਣਾਵਾਂਗੇ, ਸਕੂਲ ਚੰਗੇ ਕਰਾਂਗੇ ਔਰ ਇਹਦੇ 'ਚ ਤੁਹਾਡੇ ਸਾਰਿਆਂ ਦੇ ਸਾਥ ਦੀ ਜ਼ਰੂਰਤ ਆ। ਇੰਨੀਆਂ ਬੇਨਤੀਆਂ ਸਵੀਕਾਰ ਕਰਿਆ ਜੇ। ਇੱਧਰ ਉੱਧਰ ਵਿੰਗੀਆਂ ਟੇਢੀਆਂ ਹਵਾਵਾਂ ਕਈ ਵਾਰੀ ਜਿਨ੍ਹਾਂ ਨੂੰ ਤੁਸੀਂ ਖਾਰਜ ਕੀਤਾ ਪਿਛਲੀਆਂ ਵੋਟਾਂ ਦੇ ਵਿੱਚ, ਉਹ ਵਿੰਗੀਆਂ ਟੇਢੀਆਂ ਹਵਾਵਾਂ ਗੱਲਾਂ ਕਰਦੇ ਰਹਿੰਦੇ ਆ, ਕਿਸੇ ਤਰੀਕੇ ਨਾਲ ਤੁਹਾਡੇ ਪੁੱਤ ਨੂੰ ਬਦਨਾਮ ਕਰ ਲੈਣ, ਭਗਵੰਤ ਮਾਨ ਨੂੰ ਬਦਨਾਮ ਕਰ ਲੈਣ, ਉਹਨਾਂ ਦੀ ਰੋਟੀ ਦੁਬਾਰੇ ਪੱਕਦੀ ਹੋ ਜੇ। ਪਰ ਤੁਹਾਡਾ ਸਾਥ ਰਿਹਾ ਤਾਂ ਪੰਜਾਬ ਜਿਹੜੇ ਪੱਧ ਦੇ ਉੱਤੇ ਅੱਗੇ ਵਧਿਆ, ਅੱਗੇ ਤੁਰਿਆ, ਆਪਾਂ ਇਹਨੂੰ ਨੇਪਰੇ ਲਾ ਕੇ ਹਟਾਂਗੇ। ਪੰਜਾਬ 'ਚ ਖੁਸ਼ਹਾਲੀ ਸਾਰੇ ਰਲ ਕੇ ਆਪਾਂ ਲਿਆਵਾਂਗੇ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸਵੀਕਾਰ ਕਰਿਆ ਜੇ। ਘਰ ਘਰ ਜਿੰਨੇ ਵੀ ਮਾਵਾਂ ਭੈਣਾਂ ਤੁਸੀਂ ਆਏ ਹੋ, ਪਰਮਾਤਮਾ ਖੁਸ਼ੀ ਦੇਵੇ, ਸਦਾ ਸੁਖੀ ਰਹੋ। ਆ ਬੱਚੇ ਹਮੇਸ਼ਾ ਆਬਾਦ ਰਹਿਣ, ਖੁਸ਼ ਰਹਿਣ। ਆਪਾਂ ਸਾਰਿਆਂ ਨੂੰ ਇਹੀਓ ਰਲ ਕੇ ਮਿਹਨਤ ਕਰਨੀ ਚਾਹੀਦੀ ਆ। ਜਿਸ ਤਰੀਕੇ ਨਾਲ ਇਹਨਾਂ ਨੂੰ ਬਾਹਰੋਂ ਅੱਜ ਸਜਾਇਆ ਸੀ ਤੁਸੀਂ, ਕੋਸ਼ਿਸ਼ ਕਰਿਆ ਜੇ ਅੰਦਰੋਂ ਸਜਾ ਦਿਓ। ਅੰਦਰੋਂ ਸਜ ਕੇ ਪੰਜਾਬ ਖੁਸ਼ਹਾਲ ਹੋ ਜਾਣਾ। ਸਾਰਿਆਂ ਨੇ ਰਲ ਕੇ ਹੀ ਆਪਾਂ ਨੂੰ ਇਹਨਾਂ ਨੂੰ ਅੰਦਰੋਂ ਇੰਨਾ ਸਜਾਉਣਾ ਪਊਗਾ, ਗਲਤ ਕੰਮ ਨੂੰ ਇਹਨਾਂ ਦਾ ਹੱਥ ਹੀ ਨਾ ਜਾਵੇ। ਗੁਰਬਾਣੀ ਸਾਨੂੰ ਰਸਤੇ ਪਾਉਂਦੀ ਆ, ਬੜਾ ਰਾਹ ਦਿਖਾਉਂਦੀ ਆ। ਮਾੜਾ ਕੰਮ ਕਰਨ ਵੇਲੇ ਅਸੀਂ ਵੀ ਕੋਈ ਕਰਦੇ ਹੋਈਏ, ਹੱਥ ਕੰਬਦਾ ਇੱਕ ਵਾਰੀ। ਅੰਦਰਲਾ ਇਨਸਾਨ ਸਾਡੇ ਕਹਿੰਦਾ ਤੂੰ ਗਲਤੀ ਕਰਦੇ ਆ, ਪਰ ਅਸੀਂ ਕਈ ਵਾਰੀ ਫਾਇਦੇ ਖਾਤਰ ਅੱਖਾਂ ਮੀਟ ਲੈਂਦੇ ਆ। ਪੁਰਾਣੇ ਤਰੀਕੇ ਦੇ ਨਾਲ ਪੰਜਾਬ ਸਾਡਾ ਫੇਰ ਹੀ ਖੁਸ਼ਹਾਲ ਹੋ ਸਕਦਾ। ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਉਪਰੰਤ ਸਰਦਾਰ ਰਾਜਵੰਤ ਸਿੰਘ ਘੁੱਲੀ ਤੇ ਸਰਪੰਚ ਸਾਹਿਬ ਦਾ ਹੋ ਗਿਆ ਸਨਮਾਨ ਜੀ। ਗੁਰਚਰਨ ਸਿੰਘ ਕਾਲਾ ਬੇਨੜਾ ਜੀ ਆਪਣਾ ਸਨਮਾਨ ਲੈਣਗੇ। ਹਾਂਜੀ ਹਾਂਜੀ। ਇਸ ਤੋਂ ਬਾਅਦ ਸਰਦਾਰ ਹਰਪ੍ਰੀਤ ਸਿੰਘ, ਸਿੱਖਿਆ ਟੀਮ, ਸਮੁੱਚੀ ਸਿੱਖਿਆ ਟੀਮ ਆਜੋ ਜੀ ਨਾਲ ਯੂਥ ਪ੍ਰੈਜ਼ੀਡੈਂਟ ਭਲਵਾਨ ਆਪਣਾ ਸਨਮਾਨ ਲੈਣਗੇ। ਆਹੋ।
ਢਿੱਲੋਂ ਸਾਹਿਬ, ਅੱਜ ਵੱਖ-ਵੱਖ ਸਕੂਲਾਂ ਦੇ ਵਿੱਚ ਪ੍ਰੋਗਰਾਮਾਂ ਪਹੁੰਚੇ ਹੋ, ਕਿਵੇਂ ਲੱਗਿਆ ਅੱਗੇ, ਕਿਸ ਤਰ੍ਹਾਂ ਲੱਗਿਆ ਜੀ?
ਸਰ, ਇਹ ਸਿੱਖਿਆ ਕ੍ਰਾਂਤੀ ਦੀ ਨਵੀਂ ਲਹਿਰ ਆ ਜਿਹੜੀ ਮਾਨ ਸਾਹਿਬ ਨੇ, ਸਾਡੇ ਸਿੱਖਿਆ ਮੰਤਰੀ ਜੀ ਨੇ, ਉਹਨਾਂ ਦੇ ਯਤਨਾਂ ਸਦਕਾ ਜਿਹਦੇ ਸਾਰੇ ਲੋਕ ਸਹਿਯੋਗ ਕਰ ਰਹੇ ਆ। ਐਜੂਕੇਸ਼ਨ ਦੇ ਲਈ ਸਕੂਲਾਂ ਨੂੰ ਬਣਾਉਣਾ ਇੱਕ ਡਿਫਰੈਂਟ ਚੀਜ਼ ਆ, ਉਹਨਾਂ ਦੇ ਬਿਲਡਿੰਗਾਂ ਬਣਾਉਣੀਆਂ, ਪਰ ਇੱਧਰ ਨੂੰ ਸਮਾਜ ਦਾ ਵਹਿਮ ਜਾਣਾ, ਸਾਰੇ ਸਮਾਜ ਦਾ ਰਲ ਕੇ ਤੁਰਨਾ, ਇਹ ਬੜਾ ਵੱਡਾ ਪੰਜਾਬ ਦੇ ਲਈ ਜ਼ਰੂਰੀ ਹੈ। ਸਿੱਖਿਆ ਦਾ ਰਾਹ ਹੀ ਹੋਊਗਾ ਜਿਹੜਾ ਰੰਗਲੇ ਪੰਜਾਬ ਦੇ ਰੰਗ ਹੈ ਜਿਹੜੇ ਹੋਰ ਪੂਰੇ ਕਰੂਗਾ। ਔਰ ਇਸ ਦਿਸ਼ਾ 'ਚ ਨੂੰ ਅਸੀਂ ਅੱਗੇ ਵਧ ਰਹੇ ਹਾਂ। ਹਰ ਪਿੰਡ ਦੇ ਵਿੱਚ ਭਰਵਾਂ ਸਹਿਯੋਗ ਮਿਲ ਰਿਹਾ ਇਸ ਕ੍ਰਾਂਤੀ ਦੇ ਲਈ।
ਬੱਚਿਆਂ ਦੇ ਮਾਤਾ ਪਿਤਾ ਨੂੰ ਕੋਈ ਸੰਦੇਸ਼ ਦੋਗੇ?
ਬੱਚਿਆਂ ਦੇ ਮਾਤਾ ਪਿਤਾ ਨੂੰ ਤਾਂ ਇਹ ਸੰਦੇਸ਼ ਦਿਆਂਗਾ, ਵਿੱਦਿਆ ਤੋਂ ਬਿਨਾਂ ਕੋਈ ਹੱਲ ਨਹੀਂ ਹੈ। ਵਿੱਦਿਆ ਹੀ ਹੈ ਜਿਹੜਾ ਹਰ ਪਰਿਵਾਰ ਨੂੰ ਖੁਸ਼ਹਾਲੀ ਲਿਆ ਸਕਦੀ ਹੈ। ਉਹ ਸਾਰੇ ਰਲ ਕੇ ਸਿੱਖਿਆ ਕ੍ਰਾਂਤੀ ਦੇ ਵਿੱਚ ਪੰਜਾਬ ਸਰਕਾਰ ਦਾ ਸਾਥ ਦੇਣ ਤੇ ਆਪਦੇ ਬੱਚਿਆਂ ਦਾ ਖਿਆਲ ਰੱਖਣ। ਜਦੋਂ ਤੱਕ ਉਹ ਉਹਨਾਂ ਦੀ ਕਲਮ ਉਹ ਆਪਦੀ ਸੂਝੀ ਦੇ ਮੁਤਾਬਕ ਨਹੀਂ ਹੁੰਦੇ, ਉਦੋਂ ਤੱਕ ਉਹਨਾਂ ਦਾ ਧਿਆਨ ਰੱਖਣ ਔਰ ਜੋ ਐਜੂਕੇਸ਼ਨ ਦੇ ਮੌਕੇ ਮਿਲਦੇ ਆ, ਵਿੱਦਿਆ ਦੇ ਮੌਕੇ ਮਿਲਦੇ ਆ, ਉਹਨਾਂ ਤੋਂ ਆਪਣੇ ਬੱਚਿਆਂ ਨੂੰ ਵਾਂਝੇ ਨਾ ਹੋਣ।
ਧੂਰੀ ਹਲਕੇ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਪਹੁੰਚੇ ਹੋ ਅੱਜ।
ਸਿੱਖਿਆ ਕ੍ਰਾਂਤੀ ਸੰਬੰਧੀ ਸਕੂਲਾਂ 'ਚ ਪ੍ਰੋਗਰਾਮ ਚੱਲ ਰਹੇ ਨੇ। ਮਾਨ ਸਰਕਾਰ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਭਗਵੰਤ ਮਾਨ ਜੀ ਦੇ ਸਦਕਾ ਜੋ ਸਾਨੂੰ ਪਿੰਡਾਂ ਦੇ ਵਿੱਚ ਸਤਿਕਾਰ ਮਿਲ ਰਿਹਾ ਹੈ ਤੇ ਲੋਕਾਂ ਨੂੰ ਇਹ ਜਿਹੜੇ ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਉਤਸ਼ਾਹ ਹੈ ਉਹਨਾਂ ਨੂੰ, ਲੋਕਾਂ ਨੂੰ। ਤੇ ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਡੀ ਟੀਮ ਨਾਲ ਜਾਂਦੇ ਹਾਂ, ਜੋ ਕੋਆਰਡੀਨੇਟਰ ਮੇਰੇ, ਮੈਂ ਕੋਆਰਡੀਨੇਟਰ ਲੱਗਿਆ ਤੇ ਮੇਰੇ ਨਾਲ ਮੇਰੀ ਟੀਮ ਅਰਸ ਪੂਨੀਆ, ਨਵਜੋਤ ਕੌਰ ਤੇ ਜਪਿੰਦਰ ਤੇ ਹਰਪ੍ਰੀਤ ਭਲਵਾਨ, ਇਹ ਟੀਮ ਨੇ ਤੇ ਰਸਪਾਲ ਸਿੰਘ ਭੁੱਲਰਹੇੜੀ, ਜੋ ਮੇਰੇ ਨਾਲ ਟੀਮ ਨੇ, ਬਹੁਤ ਮਿਹਨਤ ਕਰ ਰਹੇ ਨੇ। ਜੋ ਮਾਨ ਸਾਹਿਬ ਨੇ ਸਰਕਾਰੀ ਸਕੂਲਾਂ ਦੇ ਵਿੱਚ ਤਰੱਕੀ ਕਰਾਈ ਹੈ ਅਤੇ ਨਸ਼ਿਆਂ ਨੂੰ ਠੱਲ ਪਾਈ ਹੈ, ਜੋ ਨਸ਼ੇ ਦੇ ਸੌਦਾਗਰ ਤੇ ਉਹਨਾਂ ਦੇ ਘਰਾਂ ਤੇ ਪੀਲੇ ਪੰਜੇ ਚਲਾਏ ਨੇ। ਸਾਰੇ ਜਿੰਨੇ ਵੀ ਪੇਰੈਂਟਸ ਇਸ ਸਿੱਖਿਆ ਕ੍ਰਾਂਤੀ ਦੇ ਵਿੱਚ ਆਏ ਨੇ, ਸਾਰਿਆਂ ਨੇ ਹੀ ਸਾਨੂੰ ਜੋ ਮਾਨ ਸਰਕਾਰ ਦੀ ਅਤੇ ਸਿੱਖਿਆ ਮੰਤਰੀ ਨੇ ਇਸ ਵੱਲ ਵਿਸ਼ੇਸ਼ ਧਿਆਨ ਦਿੱਤਾ ਹੈ, ਵਧਾਈਆਂ ਦੇ ਰਹੇ ਨੇ। ਅਸੀਂ ਦੁਬਾਰਾ ਫੇਰ, ਹਾਲ ਤੱਕ ਵੀ ਕਿਸੇ ਵੀ ਸਰਕਾਰ ਵੇਲੇ ਇੰਨੀ ਤਰੱਕੀ ਨਹੀਂ ਹੋਈ ਜਿੰਨਾ ਕਿ ਹੁਣ ਜਿਹੜੇ ਸਾਡੇ ਪ੍ਰਾਈਵੇਟ ਸਕੂਲ ਨੇ, ਉਹ ਵੀ ਪ੍ਰਾਈਵੇਟ ਸਕੂਲਾਂ ਨੂੰ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਉਹ ਉਹਨਾਂ ਤੋਂ ਵੱਧ ਵਧੀਆ ਨੇਗੇ ਅਤੇ ਜੋ ਸਾਡੇ ਟੀਚਰ ਨੇ ਉਹ ਵੀ ਕੁਆਲੀਫਾਈਡ ਨੇ। ਜੋ ਬਾਉਂਡਰੀਆਂ ਵਾਲਾਂ ਵਾਸਤੇ, ਬੱਚਿਆਂ ਦੀ ਸੁਰੱਖਿਆ ਵਾਸਤੇ ਬਣਾਈਆਂ ਨੇ, ਖੇਡਣ ਵਾਸਤੇ ਪਾਰਕ, ਬੈਠਣ ਵਾਸਤੇ ਜੋ ਸਰਕਾਰ ਨੇ ਸ਼ੈੱਡ ਬਣਾਏ ਨੇ, ਸਾਰੇ ਹੀ ਮਾਨ ਸਰਕਾਰ ਦਾ, ਭਗਵੰਤ ਮਾਨ ਜੀ ਦਾ ਗੁਣਗਾਨ ਕਰ ਰਹੇ ਨੇ। ਤੇ ਮੈਂ ਫੇਰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੋ ਮਾਨ ਸਰਕਾਰ ਕੰਮ ਕਰ ਰਹੀ ਹੈ ਨਸ਼ਿਆਂ ਦੇ ਵਿਰੁੱਧ, ਉਹਨਾਂ ਦੇ ਵਿੱਚ ਤੁਸੀਂ ਸਾਰੇ ਵਲੰਟੀਅਰ ਸਾਡਾ ਸਾਥ ਦਿਓ ਤਾਂ ਕਿ ਜਿਹੜਾ ਇਹ ਕੋਹੜ ਹੈ ਇਹਨੂੰ ਜੜੋਂ ਪੱਟੀਏ।